ਸਰ, ਮਤਲਬ ਕਿ ਸਾਰਾ ਸਾਂਝਾ ਕੈਂਪ ਆ ਜੀ, ਕੋਈ ਪੋਲੀਟੀਕਲ ਨਹੀਂ ਹੈਗਾ ਸਰ।
ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ।
ਹਾਂਜੀ, ਉੱਪਰ ਉੱਠ ਕੇ ਹੁੰਦੇ, ਇਸ ਲਈ ਸਾਰੇ ਇਨਵਾਈਟਡ ਹੁੰਦੇ ਆ, ਮੋਸਟ ਇਨਵਾਈਟਡ ਆ ਸਾਰੇ, ਜਿਹੜੇ ਵੱਡੇ ਆ ਸਤਿਕਾਰਯੋਗ ਆ, ਛੋਟੇ ਪਿਆਰ ਵਾਲੇ ਲਾਇਕ, ਇਸ ਲਈ ਸਾਰਿਆਂ ਨੂੰ ਅਸੀਂ ਚਾਹੁੰਦੇ ਨੇ ਵੀ ਆਓ, ਠੀਕ ਹੈ, ਮੇਲ ਮਿਲਵਰਤਨ ਵੱਧਦਾ, ਠੀਕ ਹੈ। ਇਸ ਨਾਲ ਮਿਲ ਕੇ ਹਰੇਕ ਨਾਲੇ ਤਾਂ ਕਿਸੇ ਨੂੰ ਹੋਰ ਨੂੰ ਵੀ ਪ੍ਰੇਰਨਾ ਮਿਲਦੀ ਆ, ਅਗਲਾ ਯਾਰ ਅਸੀਂ ਵੀ ਕੰਮ ਸ਼ੁਰੂ ਕਰੀਏ ਜਾਂ ਅਸੀਂ ਵੀ ਕੈਂਪ ਲਾਈਏ। ਕਈ ਵਾਰੀ 3 ਮਹੀਨੇ ਦਾ, 4 ਮਹੀਨੇ ਦਾ, ਸਾਡੀ ਆ ਟੀਮ ਆ, ਇਹ 3 ਕੁ ਮਹੀਨੇ ਬਾਅਦ, 4 ਮਹੀਨੇ, ਜਿਵੇਂ ਗਰਮੀ 'ਚ ਕਈ ਵਾਰੀ ਬਹੁਤ ਲੋੜ ਹੁੰਦੀ ਆ, ਸਰਦੀਆਂ 'ਚ ਕੈਂਪ ਲਾ ਕੇ ਤੇ ਗਰਮੀ 'ਚ ਕੈਂਪ ਬਹੁਤ ਘੱਟ ਲੱਗਦੇ ਆ।
ਬਹੁਤ ਘੱਟ ਲੱਗਦੇ।
ਇਹ ਟੀਮ ਹੁਣ ਅਸੀਂ ਅਗਾਂਹ ਨੂੰ ਮਤਲਬ ਕਿ ਅਸੀਂ ਵੈਸੇ ਵੀ ਪਿੰਡਾਂ ਵਾਈਜ਼ ਅਸੀਂ ਕੈਂਪ ਸ਼ੁਰੂ ਕਰਨ ਲੱਗੇ ਆ, ਜਿਹੜੇ ਗਰਮੀਆਂ ਵਿੱਚ ਜਿਹੜੇ ਸਾਡੇ ਹਸਪੀਟਲ 'ਚ ਜਾਂ ਹੋਰ ਉਹਨਾਂ ਨੂੰ ਲੋੜ ਇਹ ਚੀਜ਼ ਪੂਰੀ ਕਰ ਸਕੀਏ ਅਸੀਂ।
ਸੋ ਅੱਜ ਵੀ ਜਿਹੜਾ ਅਸੀਂ ਦੇਖਦੇ ਹਾਂ, ਪਿਛਲੇ ਸਾਲਾਂ ਦੇ ਵਿੱਚ ਕੈਂਪਾਂ ਤੇ ਅਸੀਂ ਦੇਖਿਆ ਕਿ ਸਾਰੀਆਂ ਪਾਰਟੀਆਂ ਦੇ ਜਿਹੜੇ ਆਗੂ ਹੈ ਉਹ ਪਹੁੰਚਦੇ ਹੈ ਤੇ ਅੱਜ ਵੀ ਪਹੁੰਚ ਰਹੇ ਨੇ।
ਹਾਂਜੀ ਹਾਂਜੀ, ਕੋਈ ਸ਼ੱਕ ਨਹੀਂ। ਐਮਐਲਏ ਸਾਹਿਬ ਤਾਂ ਉਹਨਾਂ ਨਾਲ ਅੱਜ ਮੀਟਿੰਗ ਸੀ ਜ਼ਰੂਰੀ, ਉਹ ਚਲੇ ਗਏ ਤਕਰੀਬਨ ਮਤਲਬ ਕਿ ਮੂਰਤੀ ਸਟਾਰਟਿੰਗ ਕਰਕੇ, ਤੇ ਹੋਰ ਵੀ ਜਿੰਨੇ ਵੀ ਜਿਹੜੇ ਸਤਿਕਾਰਯੋਗ, ਜਿੰਨੇ ਲਿੰਕ ਆਪਦੇ ਪੋਲੀਟੀਕਲ ਲਿੰਕ ਹੁੰਦੇ ਉਹਨਾਂ ਸਾਰੇ ਉਹ ਪਹੁੰਚ ਰਹੇ ਆ। ਸਾਰੇ ਚੇਅਰਮੈਨ ਸਾਹਿਬ ਜਾਂ ਹੋਰ ਵੀ ਜਿਹੜੇ ਦੂਜੀ ਪਾਰਟੀਆਂ ਦੇ ਵੀ ਆ ਰਹੇ ਆ। ਕੋਈ ਇਹ ਨਹੀਂ ਵੀ ਇੱਕ ਪਾਰਟੀ ਦੇ ਆ ਰਹੇ ਆ, ਸਾਰੇ ਪੋਲੀਟੀਕਲ ਲਿੰਕ ਇੱਥੇ ਆ ਰਹੇ ਆ। ਲੋਕਾਂ ਨੇ ਦੇਖੋ ਆਪਦੇ ਲਈ ਆਉਣਾ, ਹਰੇਕ ਬੰਦੇ ਨੂੰ ਚੰਗਾ ਲੱਗਦਾ ਜਦੋਂ ਆਉਂਦੇ ਆ, ਸਾਨੂੰ ਵੀ ਚੰਗਾ ਲੱਗਦਾ, ਹਰੇਕ ਵਿਅਕਤੀ ਨੂੰ ਚੰਗਾ ਲੱਗਦਾ ਯਾਰ ਵੀ ਪੋਲੀਟੀਕਲ ਤੋਂ ਉੱਠ ਕੇ ਮਿਲ ਰਹੇ ਆ, ਵੀ ਪਲੇਸ ਵਾਈਜ਼ ਤੋਂ ਪਾਸੇ ਹੋਈਦਾ।
ਜੀ, ਜੀ।
ਠੀਕ ਹੈ ਨਾ, ਫਿਰ ਹੀ ਆਪਾਂ ਵਿਕਾਸ ਕਰ ਸਕਦੇ ਹਾਂ।
ਜਿਹੜੀ ਭਾਈਚਾਰਕ ਸਾਂਝ ਹੈ, ਇਹਦੇ ਨਾਲ ਇੱਕ ਤੁਸੀਂ ਜਿਹੜਾ ਸਟੈਪ ਚੱਕਿਆ ਅੱਗੇ ਆ ਕੇ ਕਿ ਭਾਈਚਾਰਕ ਸਾਂਝ ਹੈ ਜਿਹੜੀ ਉਹ ਵਧਾਈ ਜਾਵੇ।
ਹਾਂਜੀ, ਭਾਈਚਾਰਕ ਸਾਂਝ ਨਾਲ ਮਤਲਬ ਕਿ ਹੁੰਦੀ ਹੈ ਨਾਲੇ ਲੋਕਾਂ 'ਚ, ਨਹੀਂ ਤਾਂ ਜੇ ਆਪਾਂ ਅਸੀਂ ਲੜੀ ਜਾਂਦੇ ਤਾਂ ਲੋਕ ਸਾਡੇ ਪਿੱਛੇ ਲੜੀ ਜਾਂਦੇ ਆ, ਫਿਰ ਉਹ ਫਾਇਦਾ ਨਹੀਂ ਉਸ ਗੱਲ ਦਾ।
ਇੱਕ ਵਧੀਆ ਸੁਨੇਹਾ।
ਇਹ ਗੱਲਾਂ ਆਪਾਂ ਯਾਨੀ ਛੱਡ ਕੇ ਹੁਣ ਬਹੁਤ ਲੋਕਾਂ ਪਿੱਛੇ ਜਾਂ ਲੀਡਰਾਂ ਪਿੱਛੇ ਲੜ ਪਏ। ਆਪਾਂ ਭਾਈ ਅਗਰ ਸਾਂਝ ਕਰਕੇ ਆਪਾਂ ਆਪਦੇ ਵਿਕਾਸ ਲਈ ਜਾਂ ਦੇਸ਼ ਦੇ ਵਿਕਾਸ ਲਈ ਜਾਂ ਸ਼ਹਿਰ ਦੇ ਵਿਕਾਸ ਲਈ ਅੱਗੇ ਵਿਕਾਸ ਨੂੰ ਮੁੱਦਾ ਰੱਖ ਕੇ ਆਪਾਂ ਅੱਗੇ ਕਰੀਏ, ਚਾਹੇ ਉਹ ਕਿਸੇ ਪਾਰਟੀ ਦਾ ਹੋਵੇ।
ਸੋ ਪ੍ਰਧਾਨ ਜੀ, ਅਸੀਂ ਚਾਹੁੰਦੇ ਹਾਂ ਕਿ ਤੁਹਾਡੀ ਟੀਮ ਦੇ ਨਾਲ ਵੀ ਮਿਲਾਇਆ ਜਾਵੇ ਦਰਸ਼ਕਾਂ ਨੂੰ, ਕਿਉਂਕਿ ਜਗਦੀਪ ਸਿੰਘ ਗਟਰਾ ਦੀ ਉਹਨਾਂ ਦੀ ਕਾਮਯਾਬੀ ਪਿੱਛੇ ਉਹਨਾਂ ਦੇ ਜਿੰਨੇ ਵੀ ਸਮਾਜ ਸੇਵੀ ਕਾਰਜ ਕਰਦੇ ਆ, ਉਹਦੇ ਪਿੱਛੇ ਉਹਨਾਂ ਦੀ ਟੀਮ ਦਾ ਬਹੁਤ ਵੱਡਾ ਯੋਗਦਾਨ ਹੈ ਤੇ ਤੁਹਾਨੂੰ ਟੀਮ ਦੇ ਨਾਲ ਵੀ ਮਿਲਵਾਉਂਦੇ ਆ। ਸਾਰੀ ਟੀਮ ਇੱਥੇ ਮੌਜੂਦ ਹੈ। ਆ ਜਾਓ ਬਈ। ਸੋ ਤਸਵੀਰਾਂ। ਸਤਿ ਸ਼੍ਰੀ ਅਕਾਲ ਜੀ। ਆ ਜਾਓ ਵਿੱਕੀ ਜੀ।
ਇਹ ਮੁੰਡਾ ਕੀ ਹਾਲ ਹੈ?
ਠੀਕ ਹੋ?
ਕਿਵੇਂ ਬਾਈ?
ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਸੋ ਵਿੱਕੀ ਜੀ ਸਾਡੇ ਨਾਲ ਮੌਜੂਦ ਹੈ ਸ਼੍ਰੋਮਣੀ ਅਕਾਲੀ ਦਲ ਤੋਂ। ਤੁਸੀਂ ਅੱਜ ਪਹੁੰਚੇ ਹੋ, ਜਗਦੀਪ ਸਿੰਘ ਗਟਰਾ ਜੀ ਵੱਲੋਂ ਛੇਵਾਂ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਹੈ। ਤੁਸੀਂ ਵੀ ਪਿੰਡ ਦੇ ਵਿੱਚ ਅਸੀਂ ਦੇਖਿਆ ਪਿੱਛੇ ਜਿਹੜਾ ਰਣੀਆਂ ਸਾਹਿਬ ਦੀ ਯਾਦ ਦੇ ਵਿੱਚ ਕੈਂਪ ਲਵਾਇਆ ਸੀ। ਸੋ ਅਜਿਹੇ ਮੌਕੇ ਤੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਆਪਦੇ ਭਰਾ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਜਨਮ ਦਿਨ ਆ ਸਾਡੇ ਭਰਾ ਦਾ। ਤੇ ਦੂਜੀ ਜਿਹੜੀ ਗੱਲ ਹੈ, ਜਗਦੀਪ ਆਲਵੇਜ਼ ਹੀ ਗਟਰਾ ਸਾਡਾ ਭਰਾ, ਇਹ ਆਲਵੇਜ਼ ਹੀ ਜਿਹੜਾ ਸਮਾਜਿਕ ਤੌਰ ਤੇ ਚੰਗੇ ਕੰਮਾਂ ਦੇ ਵਿੱਚ ਹਿੱਸਾ ਪਾਉਂਦੇ ਆ ਤੇ ਬਹੁਤ ਵਧਾਈ ਦਾ ਪਾਤਰ ਹੈ, ਕਿਉਂਕਿ ਇਦਾਂ ਦੇ ਜਿਹੜੇ ਕੈਂਪ ਨੇ, ਇਦਾਂ ਦੇ ਜਿਹੜੇ ਸਮਾਜਿਕ ਜਿਹੜੀਆਂ ਇਦਾਂ ਦੀਆਂ ਸੇਵਾਵਾਂ ਜਿਹੜੀਆਂ ਲੋੜ ਆ ਲੋਕਾਂ ਨੂੰ, ਤੇ ਖੂਨਦਾਨ ਆਪਾਂ ਨੂੰ ਪਤਾ ਸਾਰਿਆਂ ਨਾਲੋਂ ਵੱਡਾ ਦਾਨ ਹੈ, ਮਹਾਦਾਨ ਹੈ।
ਤੇ ਮੈਂ ਸ਼ਲਾਘਾ ਕਰਦਾ ਕਿ ਬਹੁਤ ਵਧੀਆ ਉਪਰਾਲਾ ਹੈ। ਤੇ ਇਦਾਂ ਦੀਆਂ ਜਿਹੜੀਆਂ ਚੀਜ਼ਾਂ, ਇਦਾਂ ਦੇ ਕੈਂਪ, ਇਦਾਂ ਦਾ ਜਿਹੜੇ ਉਪਰਾਲੇ ਜਿਹੜੇ ਹੋਣੇ ਚਾਹੀਦੇ ਆ। ਤੇ ਇੱਕ ਸੇਧ ਵੀ ਮਿਲਦੀ ਆ ਤੇ ਕਿਉਂਕਿ ਜੇ ਆਪਾਂ ਗੱਲ ਕਰੀਏ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਹਲਕੇ ਦੇ ਵਿੱਚ, ਇਲਾਕੇ ਦੇ ਵਿੱਚ ਜਗਦੀਪ ਨੂੰ ਨਹੀਂ ਜਾਣਦਾ ਹੈਗਾ। ਤਾਂ ਇਹ ਇੱਕ ਜਿਹੜੀ ਹੈਗੀ ਆ ਮੁੱਢ ਬੰਨਿਆ ਜਾਂਦਾ ਹੈ, ਇਹ ਆਪਾਂ ਨੂੰ ਦੇਖ ਕੇ ਹੋਰ ਵੀ ਲੋਕ ਜਿਹੜੇ ਉਤਸ਼ਾਹਤ ਹੁੰਦੇ ਆ। ਸੋ ਇਦਾਂ ਦੇ ਜਿਹੜੇ ਕੈਂਪ ਲੱਗਣੇ ਚਾਹੀਦੇ ਆ ਤੇ ਬਹੁਤ ਵਧੀਆ ਉਪਰਾਲਾ, ਮੈਂ ਮੁਬਾਰਕਾਂ ਦਿੰਦਾ ਇਹਨਾਂ ਦੀ ਸਾਰੀ ਟੀਮ ਨੂੰ ਤੇ ਬਹੁਤ ਵਧੀਆ ਜਿਹੜਾ ਇਹਨਾਂ ਨੇ ਕੰਮ ਕੀਤਾ ਤੇ ਹਰ ਸਾਲ ਮੈਨੂੰ ਲੱਗਦਾ ਇਦੋਂ ਵਧੀਆ ਜਿਹੜਾ ਜਨਮ ਦਿਨ ਮਨਾਉਣ ਦਾ ਤਰੀਕਾ ਨਹੀਂ ਹੋ ਸਕਦਾ ਗਾ।
ਜੀ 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 ਬਹੁਤ ਵਧੀਆ ਵਿਲੱਖਣ ਸੋਚ ਹੈ।
ਹਾਂ,
ਸੋ ਮੇਰੇ ਨਾਲ ਇਸ ਵਕਤ ਟੀਮ ਜਗਦੀਪ ਸਿੰਘ ਗਟਰਾ ਦੀ ਬੈਕਬੋਨ ਕਹੇ ਜਾਣ ਵਾਲੇ ਉਹਨਾਂ ਦੇ ਸਾਥੀ ਮੌਜੂਦ ਨੇ, ਟੀਮ ਮੈਂਬਰ ਜਤਨ ਜੀ ਸਾਡੇ ਨਾਲ ਮੌਜੂਦ ਹੈ। ਜਤਨ ਜੀ, ਤੁਸੀਂ ਕੁਝ ਕਹਿਣਾ ਚਾਹੋਗੇ? ਤੁਸੀਂ ਵੀ ਇਸ ਟੀਮ ਦੇ ਵਿੱਚ ਬਹੁਤ ਵਧੀਆ ਕੰਮ ਕਰਦੇ ਹੋ ਔਰ ਇਹ ਖੂਨਦਾਨ ਕੈਂਪ ਛੇਵਾਂ ਖੂਨਦਾਨ ਕੈਂਪ ਹੈ, ਸੋ ਇਸ ਮੌਕੇ ਤੁਸੀਂ ਕੁਝ ਕਹਿਣਾ ਚਾਹੋਗੇ?
ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜੋ ਤੁਸੀਂ ਇੱਥੇ ਪਹੁੰਚੇ।
ਜੀ।
ਅੱਜ ਬਾਈ ਜਗਦੀਪ ਗਟਰਾ ਜੀ ਦਾ ਜਨਮ ਦਿਨ ਹੈ, 48ਵਾਂ ਜਨਮ ਦਿਨ ਹੈ। ਉਸ ਤੇ ਅਸੀਂ ਬਾਈ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਹਰ ਸਾਲ ਦੀ ਤਰ੍ਹਾਂ ਬਾਈ ਇਸ ਸਾਲ ਵੀ ਛੇਵਾਂ ਖੂਨਦਾਨ ਕੈਂਪ ਲਾ ਰਹੇ ਆ। ਪਿਛਲੇ ਸਾਲ ਅਸੀਂ 232 ਯੂਨਿਟ ਦੇ ਆਸ-ਪਾਸ ਕੀਤੀਆਂ ਸੀ। ਇਸ ਸਾਲ ਸਾਡਾ ਜੋ ਟੀਚਾ ਹੈਗਾ 400 ਯੂਨਿਟ ਦਾ ਹੈ, ਜੋ ਕਿ ਸਾਰਿਆਂ ਦੇ ਸਾਥ ਨਾਲ ਹੀ ਹੋਣਾ ਪੂਰਾ।
ਜੀ।
ਵੱਡੇ ਦਾਇਰਿਆਂ ਦੇ ਵਿੱਚ ਜਿਵੇਂ ਡੀਐਮਸੀ, ਸੀਐਮਸੀ ਦਾ ਖੂਨ ਅਵੇਲੇਬਲ ਹੋ ਜਾਂਦਾ 5-7 10 ਹਜ਼ਾਰ ਰੁਪਏ ਦੇ। ਗਰੀਬ ਬੰਦੇ ਨੂੰ ਖੂਨ ਲੈਣਾ ਬੜਾ ਮੁਸ਼ਕਲ ਹੋ ਜਾਂਦਾ।
ਬਿਲਕੁਲ।
ਤਾਂ ਉਸੇ ਨੂੰ ਦੇਖਦੇ ਹੀ ਬਾਈ ਜੀ ਨੇ ਸੋਚਿਆ ਵੀ ਜਨਮ ਦਿਨ ਤਾਂ ਸਾਰੇ ਮਨਾਉਂਦੇ ਆ, ਪਾਰਟੀਆਂ ਕਰਕੇ,
ਮਨਾਉਂਦੇ ਆ। ਲੋਕ ਪਾਰਟੀਆਂ ਕਰਦੇ ਆ, ਸ਼ਰਾਬਾਂ ਪੀਂਦੇ ਆ।
ਸ਼ਰਾਬਾਂ ਪੀਂਦੇ ਆ। ਚਲੋ ਉਹ ਹਰ ਇੱਕ ਦੀ ਆਪਣਾ ਆਪਣਾ ਸ਼ੌਂਕ ਆ, ਹਰ ਇੱਕ ਦਾ ਆਪਣਾ ਆਪਣਾ ਸੋਚ ਹੈ। ਇਹ ਸੋਚ ਕਿਤੇ ਉਸ ਤੋਂ ਬਹੁਤ ਦੂਰ ਉੱਤੇ ਉੱਠ ਕੇ ਹੈ।
ਜੀ।
ਇਹ ਉਪਰਾਲਾ ਬਹੁਤ ਵੱਡਾ ਉਪਰਾਲਾ, ਖੂਨਦਾਨ ਮਹਾਦਾਨ। ਇਹ ਕੈਂਪ ਸਾਲ ਦੇ ਵਿੱਚ ਇੱਕ ਵਾਰੀ ਲੱਗਦਾ, ਪਰ ਆਪਣੀ ਮੰਡੀ ਦੇ ਵਿੱਚ ਇਹ ਹਰ ਮੈਨੂੰ ਲੱਗਦਾ 3-4 ਮਹੀਨਿਆਂ ਬਾਅਦ ਲੱਗਣਾ ਚਾਹੀਦਾ, ਕਿਉਂਕਿ ਇਸ ਖੂਨ ਦਾ ਬਹੁਤ ਜ਼ਿਆਦਾ ਲੋੜ ਹੈ।
ਬਿਲਕੁਲ।
ਐਕਸੀਡੈਂਟ ਹੁੰਦੇ ਰਹਿੰਦੇ ਆ
ਸੋ ਅਜਿਹੇ ਜਿਹੜੇ ਕਾਰਜਾਂ ਦੀ ਵਾਕਈ ਸਹੀ ਗੱਲ ਹੈ ਬਾਈ ਜਤਨ ਦੀ ਕਿ ਅੱਜ ਸਮੇਂ ਦੀ ਲੋੜ ਹੈ, ਕਿਉਂਕਿ ਬਹੁਤ ਅਜਿਹੇ ਲੋਕ ਨੇ ਜਿਹੜੇ ਖੂਨ ਬਿਨਾ, ਜਿਹੜਾ ਖੂਨ ਦੀ ਘਾਟ ਹੋਣ ਕਰਕੇ, ਕੁਝ ਫਾਈਨੈਂਸ਼ੀਅਲ ਕੰਡੀਸ਼ਨ ਹੋਣ ਦੇ ਕਰਕੇ ਜਿਹੜੇ ਜ਼ਿੰਦਗੀ ਤੋਂ ਹੱਥ ਧੋ ਬਹਿੰਦੇ ਆ। ਸੋ ਅੱਜ ਮੈਂ ਵਧਾਈ ਦੇਣਾ ਚਾਹੁੰਦਾ, ਜਿੱਥੇ ਜਗਦੀਪ ਜੀ ਨੂੰ ਉਹਨਾਂ ਦੇ ਜਨਮ ਦਿਨ ਦੀ ਵਧਾਈ, ਉੱਥੇ ਨਾਲ ਉਹਨਾਂ ਦੀ ਟੀਮ ਮੈਂਬਰ ਦੇ ਤੌਰ ਤੇ ਤੁਸੀਂ ਵੀ ਬਹੁਤ ਮਿਹਨਤ ਕਰਦੇ ਹੋ, ਬਹੁਤ ਬਹੁਤ ਮੁਬਾਰਕ।
ਬਹੁਤ ਮੁਬਾਰਕਾਂ ਸਾਰਿਆਂ ਨੂੰ ਬਹੁਤ ਬਹੁਤ।
ਜੀ। ਤੁਸੀਂ ਕੁਝ ਕਹਿਣਾ ਚਾਹੁੰਦੇ ਆ ਬਾਈ ਜੀ? ਸਾਡੇ ਨਾਲ ਮੈਂਬਰ ਜੱਸੀ ਬਾਈ ਸੀਗੇ ਤੇ ਆਜੋ ਹੈਪੀ ਜੀ ਤੁਸੀਂ ਵੀ। ਸੋ ਬਾਲਾਜੀ ਟੈਲੀਕਾਮ ਤੋਂ ਹੈਪੀ ਜੀ, ਜਿਹੜੇ ਅਕਸਰ ਸਮਾਜ ਸੇਵੀ ਕੰਮਾਂ ਦੇ ਵਿੱਚ ਨਿਹਾਲ ਸਿੰਘ ਵਾਲਾ ਦੇ ਵਿੱਚ ਮੋਹਰੀ ਹੋ ਕੇ ਜਿਹੜਾ ਕੰਮ ਕਰਦੇ ਆ। ਹੈਪੀ ਜੀ, ਤੁਸੀਂ ਪਹਿਲਾਂ ਤਾਂ ਅੱਜ ਦੇ ਇਸ ਕੈਂਪ ਮੌਕੇ ਜਗਦੀਪ ਸਿੰਘ ਗਟਰਾ ਜੀ ਦੇ ਜਨਮ ਦਿਨ ਤੇ ਤੁਸੀਂ ਕੀ ਕਹਿਣਾ ਚਾਹੋਗੇ ਸਰ?
ਪਹਿਲਾਂ ਤਾਂ ਸਾਰੇ ਰੀਅਲ ਫੈਕਟ ਦੇ ਦਰਸ਼ਕਾਂ ਨੂੰ ਬਹੁਤ ਬਹੁਤ ਵਧਾਈਆਂ ਜੀ। ਸਾਡੇ ਭਰਾ ਦਾ ਜਨਮ ਦਿਨ ਆ ਜਗਦੀਪ ਸਿੰਘ ਗਟਰਾ ਜੀ ਦਾ। ਇਹ ਹਰ ਸਾਲ ਖੂਨਦਾਨ ਕੈਂਪ ਲਗਾਉਂਦੇ ਆ ਇਸੇ ਤਰ੍ਹਾਂ। ਇਹ ਛੇਵਾਂ ਖੂਨਦਾਨ ਕੈਂਪ ਆ ਜੀ। ਖੂਨਦਾਨ ਮਹਾ ਕਲਿਆਣ, ਅਸੀਂ ਇਸ ਚੀਜ਼ ਦੇ ਨਾਲ ਆ ਸਾਰੇ ਭਰਾ। ਸਾਡਾ ਵੱਡਾ ਭਰਾ ਬਹੁਤ ਵਧੀਆ ਕੰਮ ਕਰ ਰਿਹਾ। ਬਾਕੀ ਲੋਕਾਂ ਨੂੰ ਪਤਾ ਹੀ ਹੈ ਜੀ, ਅਸੀਂ ਚੰਗੇ ਹੋ ਕੇ ਵਿਚਰਦੇ ਆ। ਅਸੀਂ ਇਹੀ ਕਹਾਂਗੇ, ਸਾਡੇ ਭਰਾ ਨੂੰ ਬਹੁਤ ਬਹੁਤ ਵਧਾਈਆਂ, ਹੈਪੀ ਬਰਥਡੇ ਜੀ।
ਸੋ ਕਿਸੇ ਵੀ ਬੰਦੇ, ਕਾਮਯਾਬ ਬੰਦੇ ਤੇ ਕਿਹਾ ਜਾਂਦਾ ਕਿ ਉਹਨਾਂ ਦੀ, ਕੋਈ ਵੀ ਪੋਲੀਟੀਸ਼ੀਅਨ ਹੈ, ਕੋਈ ਵੀ ਸਮਾਜ ਸੇਵੀ ਹੈ, ਉਹਨਾਂ ਦੀ ਟੀਮ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਤੇ ਤੁਸੀਂ ਉਹਨਾਂ ਦੇ ਟੀਮ ਮੈਂਬਰ ਦੀ ਰੀੜ੍ਹ ਦੀ ਹੱਡੀ ਹੋ ਉਹਨਾਂ ਦੀ ਟੀਮ ਦੀ, ਔਰ ਅੱਗੇ ਵੀ ਅਜਿਹੇ ਜਿਹੜੇ ਕੈਂਪ ਦੇਖਣ ਨੂੰ ਮਿਲਣਗੇ?
ਜ਼ਰੂਰ ਜੀ, ਜ਼ਰੂਰ। ਹਰ ਸਾਲ ਕੈਂਪ ਲੱਗਦਾ ਰਹੂਗਾ ਭਰਾ ਦੇ ਜਨਮ ਦਿਨ ਤੇ। ਹਰ ਸਾਲ ਅਸੀਂ ਇਦਾਂ ਹੀ ਖੁਸ਼ੀਆਂ ਮਨਾਉਂਦੇ ਰਵਾਂਗੇ।
ਜੀ।
ਤੇ ਹਰ ਵਕਤ ਲੋਕਾਂ ਲਈ ਹਾਜ਼ਰ ਖੜੇ ਆ, ਸਾਡੀ ਸਾਰੀ ਟੀਮ ਖੜੀ ਆ, ਸਾਡਾ ਭਰਾ ਹਾਜ਼ਰ ਖੜਾ। ਕਿਸੇ ਮਰਜ਼ੀ ਕੰਮ ਲਈ ਜਦੋਂ ਮਰਜ਼ੀ ਮਿਲੋ, ਹਰ ਜਗ੍ਹਾ ਅਵੇਲੇਬਲ ਮਿਲਾਂਗੇ।
ਜੀ। ਸੋ ਆਓ, ਆਪਾਂ ਝਲਕ ਦਿਖਾਉਂਦੇ ਆ ਤੁਹਾਨੂੰ ਖੂਨਦਾਨ ਕੈਂਪ ਦੀ, ਤੇ ਹੋਰ ਵੀ ਜਿਹੜੇ ਸੱਜਣ ਨੇ ਬਾਈ ਜਗਦੀਪ ਦੇ ਜਿਹੜੇ ਚਾਹਣ ਵਾਲੇ, ਉਹਨਾਂ ਦੇ ਸੱਜਣ ਮਿੱਤਰ ਗਟਰਾ ਜੀ ਦੇ, ਉਹਨਾਂ ਨੂੰ ਵੀ ਮਿਲਾਉਂਦੇ ਆ ਤੇ ਖੂਨਦਾਨੀਆਂ ਨਾਲ ਵੀ ਆਪਾਂ ਗੱਲਬਾਤ ਕਰਦੇ ਆ। ਬਾਈ ਜੀ ਖੂਨਦਾਨ ਕਰ ਰਹੇ ਆ, ਵੈਸੇ ਆਪਾਂ ਡਿਸਟਰਬ ਤਾਂ ਨਹੀਂ ਕਰਨਾ ਚਾਹੀਦਾ। ਕੀ ਨਾਮ ਹੈ ਬਾਈ ਜੀ? ਵਰਿੰਦਰ ਸਿੰਘ। ਸੋ ਬਹੁਤ ਮੁਬਾਰਕਬਾਦ ਬਾਈ, ਕਿਉਂਕਿ ਖੂਨਦਾਨ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਦਾਨ ਹੈ। ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਬਸ ਜੀ, ਕਹਿਣਾ ਕੀ ਆ, ਪ੍ਰਮਾਤਮਾ ਸ਼ੁਕਰ ਲੰਬੀ ਉਮਰ ਕਰੇ ਸਭ ਦੀ ਪ੍ਰਮਾਤਮਾ ਬਹੁਤ ਬਹੁਤ। ਬਸ ਹੋਰ ਤਾਂ ਕੁਝ ਨਹੀਂ।
ਤੁਸੀਂ ਪਹਿਲਾਂ ਵੀ ਕਰਦੇ ਹੋ ਖੂਨਦਾਨ?
ਹਾਂਜੀ ਵੀਰ, ਤਿੰਨ ਚਾਰ ਵਾਰ ਕੀਤਾ ਹੈ। ਮਾਘੀ ਮੇਲੇ ਤੇ ਕਰਿਆ, ਇੱਧਰ ਲਾਇਨਜ਼ ਕਲੱਬ ਦੇ ਵਿੱਚ ਕਰਿਆ ਦੋ ਤਿੰਨ ਵਾਰ।
ਸੋ ਨੌਜਵਾਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਕਿ ਖੂਨਦਾਨ ਕਰਨ ਵਾਸਤੇ ਪ੍ਰੇਰਿਤ ਕਰਨਾ ਚਾਹੁੰਦੇ ਹੋ?
ਹਾਂਜੀ, ਬਸ ਮੈਂ ਇਹੀ ਅਪੀਲ ਕਰਦਾ ਵੀ ਆਪਣੇ ਆਉਣ ਵਾਲੀ ਪੀੜ੍ਹੀ ਆ, ਜੋ ਵੀ ਆ, ਬਸ ਖੂਨਦਾਨ ਵੱਧ ਤੋਂ ਵੱਧ ਦਾਨ ਕਰੋ, ਪਰਮਾਤਮਾ ਸਭ ਦੀ ਲੰਬੀ ਉਮਰ।
ਜੀ। ਸੋ ਇਹ ਨੇ ਵਰਿੰਦਰ ਸਿੰਘ, ਜਿਹੜੇ ਖੂਨਦਾਨ ਕਰ ਰਹੇ ਆ, ਔਰ ਇੱਧਰ ਆਪਾਂ ਮਿਲਾਉਂਦੇ ਆ ਬਾਈ ਜੀ ਜੋਨੀ ਕੁਮਾਰ ਜੀ। ਜੋਨੀ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਆ? ਤੁਸੀਂ ਵੀ ਕਰਤਾ ਖੂਨਦਾਨ?
ਹਾਂਜੀ, ਹਾਂਜੀ ਵੀਰ ਜੀ, ਕਰਤਾ।
ਕਿੰਨਵੀਂ ਵਾਰ ਤੁਸੀਂ ਕਰ ਰਹੇ ਹੋ?
ਮੈਂ ਫਸਟ ਟਾਈਮ ਕਰ ਰਿਹਾ।
ਅੱਛਾ, ਫਸਟ ਟਾਈਮ ਕਰ ਰਹੇ ਹੋ।
ਹਾਂਜੀ, ਹਾਂਜੀ।
ਕਿਵੇਂ ਲੱਗਿਆ, ਠੀਕ ਹੋ?
ਹਾਂਜੀ, ਹਾਂਜੀ ਵੀਰ ਜੀ।
ਤੇ ਠੀਕ ਹੈ?
ਹਾਂਜੀ, ਹਾਂਜੀ।
ਚਲੋ, ਇਹ ਪ੍ਰੇਰਨਾ ਕਿੱਥੋਂ ਮਿਲੀ ਤੁਹਾਨੂੰ ਇਹ?
ਇਹ ਬਾਈ ਗਟਰਾ ਜੀ ਵੱਲੋਂ ਮਿਲੀ ਹੈ ਜੀ, ਬਹੁਤ ਵਧੀਆ ਵੀਰ ਜੀ ਕੰਮ ਹਾਂਜੀ।
ਬਹੁਤ ਵਧੀਆ ਗੱਲ ਹੈ। ਸੋ ਬਹੁਤ ਬਹੁਤ ਮੁਬਾਰਕਾਂ ਬਾਈ ਤੁਹਾਨੂੰ ਵੀ।
ਠੀਕ ਹੈ ਜੀ।
ਸੋ ਇਸੇ ਤਰ੍ਹਾਂ ਹੋਰ ਵੀ ਨੌਜਵਾਨ ਵੀਰ ਨੇ, ਬਾਈ ਜੀ ਹੋਰਾਂ ਨਾਲ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਜਿੰਦਰ ਸਿੰਘ ਜੀ।
ਕਿਹੜੇ ਪਿੰਡ?
ਲੋਕਲ ਨਿਹਾਲ ਸਿੰਘ।
ਨਿਹਾਲ ਸਿੰਘ ਵਾਲਾ। ਤੇ ਤੁਸੀਂ ਅੱਜ, ਤੁਸੀਂ ਵੀ ਪਹਿਲੀ ਵਾਰ ਕੀਤਾ ਜਾਂ ਪਹਿਲਾਂ?
ਨਹੀਂ, ਮੈਂ ਦੋ ਤਿੰਨ ਵਾਰੀ ਪਹਿਲਾਂ ਵੀ ਕੀਤਾ।
ਦੋ ਤਿੰਨ ਵਾਰ ਕੀਤਾ। ਸੋ ਉਹ ਨੌਜਵਾਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਜਿਹੜੇ ਕਈ ਵਾਰ ਡਰਦੇ ਆ ਖੂਨਦਾਨ ਕਰਨ ਤੋਂ ਵੀ ਪਤਾ ਨਹੀਂ ਕੀ ਹੋ ਜਾਊਗਾ?
ਵੀਰੇ, ਬਹੁਤ ਵਧੀਆ ਚੀਜ਼ ਆ। ਖੂਨਦਾਨ ਕਰੋ। ਚੰਗੀ ਚੀਜ਼ ਆ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਔਰ ਮਿਲਾਉਂਦੇ ਹਾਂ ਤੁਹਾਨੂੰ ਮੈਡੀਕਲ ਟੀਮ ਜਿਹੜੀ ਆਈ ਹੋਈ ਹੈ, ਮੈਡਮ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਆਪਾਂ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਤੁਹਾਡੇ 2 ਮਿੰਟ ਲੈਣੇ ਚਾਹੁੰਦੇ ਆ ਮੈਮ। ਕਿਹੜੀ ਸੰਸਥਾ ਵੱਲੋਂ ਆਏ ਹੋ ਮੈਮ ਤੁਸੀਂ?
ਸਰ ਜੀ, ਗੁਰੂ ਨਾਨਕ ਇੱਥੇ ਬਾਲਾ ਜੀ ਸਮਾਜ ਸੇਵਾ ਸੰਘ ਕੋਟਕਪੂਰਾ ਵੱਲੋਂ ਆਏ ਜੀ। ਗੁਰੂ ਨਾਨਕ ਦੇਵ ਚੈਰੀਟੇਬਲ ਅੰਡਰ ਆਉਂਦੀ ਹੈ ਸੁਸਾਇਟੀ।
ਤੇ ਅੱਜ ਦਾ ਟਾਰਗੇਟ ਕਿੰਨਾ ਹੈਗਾ ਵੀ ਮਤਲਬ ਕਿੰਨਾ ਤੁਹਾਨੂੰ ਲੱਗਦਾ ਕਿ ਹੋ ਜਾਏਗਾ?
ਸਰ, ਟਾਰਗੇਟ 500 ਯੂਨਿਟ ਦਾ ਹੈਗਾ ਵਾ, ਬਾਕੀ ਲੋਕਾਂ ਤੇ ਕਿ ਕਿੰਨੇ।
ਹੁਣ ਤੱਕ ਕਿੰਨੇ ਯੂਨਿਟ ਹੋ ਚੁੱਕੇ ਆ ਜੀ?
ਹਜੇ ਤੱਕ ਤਾਂ ਹਾਲੇ ਸਟਾਰਟ ਕੀਤਾ ਹੈ ਜੀ, 20 ਯੂਨਿਟ ਹੋ ਚੁੱਕੇ।
20 ਯੂਨਿਟ ਹੋ ਗਏ ਆ?
ਜੀ।
ਮਤਲਬ ਹਲੇ ਸਟਾਰਟਿੰਗ ਹੋਈ ਆ, 20 ਯੂਨਿਟ ਹੋ ਗਏ ਆ। ਔਰ ਕੋਟਕਪੂਰਾ ਤੋਂ ਬਾਲਾ ਜੀ ਸਮਾਜ ਸੇਵਾ ਸੰਘ ਵੱਲੋਂ ਇਹ ਟੀਮ ਪਹੁੰਚੀ ਹੋਈ ਹੈ। ਔਰ ਸੋ ਆਜੋ, ਅੱਗੇ ਵੀ ਤੁਹਾਨੂੰ ਦਿਖਾਉਨੇ ਆ, ਕਿਉਂਕਿ ਕੱਲਾ ਬਲੱਡ ਡੋਨੇਸ਼ਨ ਦਾ, ਉਧਰ ਦੂਸਰੇ ਪਾਸੇ ਜਿਹੜੇ ਖੂਨਦਾਨੀ ਹੈ, ਇੱਧਰ ਵੀ ਇੱਕ ਝਲਕ, ਜਗਦੀਪ ਸਿੰਘ ਗਟਰਾ ਜੀ ਜਿਹੜੇ ਖੂਨਦਾਨੀਆਂ ਨੂੰ ਮਿਲਦੇ ਹੋਏ, ਸਰਬਜੀਤ ਸਿੰਘ ਜੀ ਖਾਲਸਾ।
ਇਹ ਤਾਂ 3 ਨੰਬਰ ਵਾਰਡ ਤੇ ਚਾਹੀਦੇ ਨਾ।
ਸੋ ਆਜੋ, ਸਰਬਜੀਤ ਸਿੰਘ ਜੀ ਖਾਲਸਾ ਆਮ ਆਦਮੀ ਪਾਰਟੀ ਦੇ ਆਗੂ ਨੇ। ਖਾਲਸਾ ਜੀ, ਤੁਸੀਂ ਕਰ ਚੁੱਕੇ ਹੋ ਕਿ ਹੋ ਰਿਹਾ? ਅੱਛਾ, ਤੁਸੀਂ ਕਿੰਨਵੀਂ ਵਾਰ ਕਰ ਰਹੇ ਹੋ ਖੂਨਦਾਨ?
ਮੇਰਾ ਜੀ ਇਹ ਅੱਠਵੀਂ ਵਾਰੀ ਆ ਤੇ ਪ੍ਰਧਾਨ ਜੀ ਦੇ ਜਿਹੜਾ ਖੂਨਦਾਨ ਕੈਂਪ ਤੇ ਮੈਂ ਦੂਜੀ ਵਾਰੀ ਆਇਆ।
ਪਿਛਲੇ ਸਾਲ ਵੀ ਤੁਸੀਂ ਪਿਛਲੇ ਸਾਲ ਵੀ ਕੀਤਾ
ਪਿਛਲੇ ਸਾਲ ਤੇ ਅਸੀਂ ਆਪਦੇ ਵੱਡੇ ਭਰਾ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਆ ਤੇ ਪ੍ਰਮਾਤਮਾ ਅੱਗੇ ਆਸ ਕਰਦੇ ਹਾਂ ਸਾਡਾ ਭਰਾ ਆਪਦੇ ਬਿਜ਼ਨਸ ਵਿੱਚ ਵੀ ਤੇ ਰਾਜਨੀਤਿਕ ਫੀਲਡ ਵਿੱਚ ਵੀ ਖੂਬ ਤਰੱਕੀਆਂ ਕਰੇ ਤੇ ਇਹੋ ਜਿਹੇ ਕਾਰੋਬਾਰ ਮਤਲਬ ਵੀ ਕਾਰਜ ਇਹ ਕਰਦੇ ਰਹਿਣ ਤੇ ਸਾਡਾ ਸਹਿਯੋਗ ਪ੍ਰਧਾਨ ਜੀ ਦੇ ਨਾਲ ਫੁੱਲ ਆ। ਪਿਛਲੀ ਵਾਰੀ ਵੀ ਆਪਾਂ 40-50 ਮੁੰਡੇ ਲੈ ਕੇ ਆਏ ਸੀ, ਐਤਕੀ ਪ੍ਰਧਾਨ ਜੀ ਨੇ 50 ਮੁੰਡਿਆਂ ਦੀ ਡਿਊਟੀ ਲਾਈ ਆ ਤੇ ਸਾਰੇ ਮੁੰਡੇ ਆਉਣਗੇ ਅੱਜ।
ਪੂਰੇ ਲੈਣੇ।
ਬਹੁਤ ਬਹੁਤ ਮੁਬਾਰਕਾਂ ਖਾਲਸਾ ਜੀ। ਅਸੀਂ ਪਿਛਲੇ ਸਾਲ ਵੀ ਦੇਖਿਆ ਸੀ, ਬਹੁਤ ਮਿਹਨਤ ਕੀਤੀ ਤੁਸੀਂ ਉਦੋਂ ਵੀ। ਸੋ ਇੱਧਰ ਵੀ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਬਾਈ?
ਰਜਿੰਦਰ ਸਿੰਘ ਜੀ।
ਰਜਿੰਦਰ ਸਿੰਘ ਜੀ, ਤੁਸੀਂ ਪਹਿਲੀ ਵਾਰ ਕਰਵਾ ਰਹੇ ਹੋ ਜਾਂ ਪਹਿਲਾਂ ਵੀ ਬਲੱਡ?
ਪਹਿਲਾਂ ਵੀ ਪੰਜ ਵਾਰੀ ਕਰਾ ਚੁੱਕੇ।
ਪੰਜ ਵਾਰ ਕਰਵਾ ਚੁੱਕੇ ਹੋ। ਜਿਹੜੇ ਨੌਜਵਾਨ ਬਲੱਡ ਡੋਨੇਟ ਕਰਨ ਤੋਂ ਡਰਦੇ ਆ ਵੀ ਪਤਾ ਨਹੀਂ ਕੀ ਹੋ ਜੂ, ਉਹਨਾਂ ਲਈ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਕੋਈ ਗੱਲ ਨਹੀਂ ਜੀ, ਕਰਾਉਣਾ ਚਾਹੀਦਾ ਹੈ। ਜਿੰਨਾ ਆਪਾਂ ਇਹ ਕਰਾਵਾਂਗੇ ਉਨਾ ਜ਼ਿਆਦਾ ਬਣਦਾ ਖੂਨ ਜੀ।
ਕੋਈ ਪਰੇਸ਼ਾਨੀ ਨਹੀਂ?
ਨਹੀਂ ਨਹੀਂ, ਕੋਈ ਪਰੇਸ਼ਾਨੀ ਨਹੀਂ।
ਜੀ ਜੀ। ਸੋ ਇੱਕ ਫੋਟੋ ਯਾਦਗਾਰੀ ਤਸਵੀਰ ਜਗਦੀਪ ਸਿੰਘ ਗਟਰਾ ਜੀ ਵੱਲੋਂ ਜਿਹੜੇ ਬਲੱਡ ਡੋਨੇਟ ਕਰ ਰਹੇ ਨੇ ਉਹਨਾਂ ਦੇ ਨਾਲ। ਕਰਨ, ਇਹ ਜਗਦੀਪ ਸਿੰਘ ਗਟਰਾ ਜੀ ਦੇ ਬੇਟੇ ਕਰਨਜੀਤ ਸਿੰਘ। ਕਰਨ, ਤੁਸੀਂ ਕੁਝ ਕਹਿਣਾ ਚਾਹੁੰਦੇ ਆ? ਇੱਧਰ ਆ ਜਾਓ। ਇੱਧਰ ਕਰੀ। ਮੇਰੇ ਨਾਲ ਜਗਦੀਪ ਸਿੰਘ ਗਟਰਾ ਜੀ ਦੇ ਸੁਪੁੱਤਰ ਕਰਨ ਬਾਈ ਮੌਜੂਦ ਹੈ। ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਕਿਉਂਕਿ ਤੁਹਾਡੇ ਫਾਦਰ ਸਾਹਿਬ ਜਗਦੀਪ ਸਿੰਘ ਗਟਰਾ ਜੀ ਦਾ ਅੱਜ ਜਨਮ ਦਿਹਾੜਾ ਹੈ ਤੇ ਅਸੀਂ ਤੁਹਾਨੂੰ ਵੀ ਬਹੁਤ-ਬਹੁਤ ਮੁਬਾਰਕਾਂ ਦਿੰਦੇ ਆ।
ਇਸ ਕਾਰਜ ਦੇ ਵਿੱਚ ਅਸੀਂ ਦੇਖਿਆ ਪਹਿਲਾਂ ਵੀ ਤੁਹਾਡਾ ਵੀ ਬਹੁਤ ਵੱਡਾ ਯੋਗਦਾਨ ਹੁੰਦਾ, ਬਹੁਤ ਮਿਹਨਤ ਕਰਦੇ ਆ। ਕੁਝ ਕਹਿਣਾ ਚਾਹੋਗੇ ਅੱਜ ਆਪਣੇ ਪਿਤਾ ਜੀ ਲਈ ਕੁਝ?
ਬਸ ਜੀ, ਬਲੱਡ ਕੈਂਪ ਹੈ। ਵੈਸੇ ਤਾਂ ਸਾਰਿਆਂ ਨੂੰ ਬਹੁਤ, ਯੂਥ ਨੂੰ ਬਹੁਤ ਅੱਗੇ ਆਉਣਾ ਚਾਹੀਦਾ ਜੀ, ਬਹੁਤ ਵਧੀਆ ਚੀਜ਼ ਹੈ। ਆਪਾਂ ਇੰਨਾ ਉਹ ਦਿੰਦੇ ਨਹੀਂ, ਪਰ ਇਹ ਬਹੁਤ ਇੰਪੋਰਟੈਂਟ ਚੀਜ਼ ਹੈ ਜੀ।
ਤੁਹਾਡੇ ਪਿਤਾ ਜੀ ਦੀ ਸੋਚ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਉਹਨਾਂ ਦੀ ਜਿਹੜੀ ਉਹ ਕਹਿੰਦੇ ਮੇਰਾ ਸੁਪਨਾ ਹੈ ਇਹ ਕਿ ਅਜਿਹੇ ਕਾਰਜ ਜਿਹੜੇ ਹੋਰ ਅੱਗੇ ਚੱਲਦੇ ਰਹਿਣ।
ਨਹੀਂ, ਸਾਡਾ ਗੋਲ ਵੀ ਹੈ ਜੀ, ਇਹ ਜਿਹੇ ਹੀ ਕੰਮ ਹੋਣੇ ਚਾਹੀਦੇ ਹੋਰ ਅੱਗੇ ਜਾ ਕੇ। ਨਾਲੇ ਪਾਪਾ ਦਾ ਛੇਵਾਂ ਬਲੱਡ ਕੈਂਪ ਹੈ ਜੀ, ਅੱਗੇ ਵੀ ਹੋਰ ਕਰਾਂਗੇ।
ਸੋ ਅਸੀਂ ਵੀ ਅਰਦਾਸ ਕਰਦੇ ਹਾਂ ਕਿ 6ਵੇਂ ਦਾ 600ਵਾਂ ਵੀ ਅਸੀਂ ਇਸੇ ਤਰ੍ਹਾਂ ਹੀ ਧੂਮਧਾਮ ਨਾਲ ਮਨਾਈਏ। ਤੇ ਨਾਲ ਦੀ ਨਾਲ ਮੈਂ ਜਾਣਨਾ ਚਾਹੁੰਦਾ ਹਾਂ, ਲੋਕ ਵੀ ਜਾਣਨਾ ਚਾਹੁੰਦੇ ਆ ਸਾਡੇ ਦਰਸ਼ਕ, ਕਿ ਜਗਦੀਪ ਸਿੰਘ ਗਟਰਾ ਦੇ ਬੇਟੇ ਜਿਹੜੇ ਪੋਲਿਟਿਕਸ ਦੇ ਵਿੱਚ ਆ ਰਹੇ ਹੈ, ਆਉਣਾ ਚਾਹੁੰਦੇ ਆ, ਜਾਂ ਤੁਹਾਡਾ ਹੈ ਨਿਸ਼ਾਨਾ ਪੋਲਿਟਿਕਸ ਦੇ ਵਿੱਚ?
ਉਹ ਤਾਂ ਮੈਂ ਬਿਜ਼ਨਸ ਹੀ ਦੇਖਾਂਗਾ।
ਤੁਸੀਂ ਬਿਜ਼ਨਸ ਹੀ ਦੇਖਣਾ?
ਜੀ, ਜੀ, ਜੀ।
ਮਤਲਬ ਪੋਲਿਟਿਕਸ ਦੇ ਵਿੱਚ ਨਹੀਂ ਆਉਣਾ?
ਨਹੀਂ, ਪੋਲਿਟਿਕਸ ਅੱਗੇ ਕੀ ਪਤਾ ਹੁੰਦਾ, ਪਰ ਦੇਖਾਂਗੇ ਜੀ ਜੋ ਹੋਊਗਾ।
ਇੰਟਰਸਟ ਹੈ ਪੋਲਿਟਿਕਸ ਦੇ ਵਿੱਚ?
ਹਾਂਜੀ।
ਇੰਟਰਸਟ ਹੈਗਾ।
ਹਾਂਜੀ, ਹਾਂਜੀ।
ਸੋ ਪਾਪਾ ਦੀ ਹਲੇ ਸਪੋਰਟ ਕਰ ਰਹੇ ਹੋ?
ਜੀ।
ਚਲੋ, ਬਹੁਤ ਬਹੁਤ ਤੁਹਾਨੂੰ ਮੁਬਾਰਕਾਂ, ਨਾਲ ਦੀ ਨਾਲ ਸ਼ੁਭਕਾਮਨਾਵਾਂ ਦਿੰਨੇ ਹਾਂ ਅਸੀਂ। ਆਓ, ਅੱਗੇ ਮਿਲਦੇ ਹਾਂ ਆਪਾਂ। ਪਹਿਲਾਂ ਤਾਂ ਤੁਹਾਨੂੰ ਦਿਖਾਉਂਦੇ ਹਾਂ, ਉੱਧਰ ਖਾਣ ਪੀਣ ਦਾ ਪ੍ਰਬੰਧ ਵੀ ਬਹੁਤ ਵਧੀਆ ਕੀਤਾ ਹੋਇਆ ਹੈ। ਜਿਹੜੇ ਖੂਨਦਾਨੀ ਨੇ, ਜਿਹੜੇ ਸੱਜਣ ਬਾਹਰੋਂ ਆ ਰਹੇ ਨੇ, ਉਹਨਾਂ ਦੇ ਲਈ ਜਿਹੜਾ ਰਿਫਰੈਸ਼ਮੈਂਟ ਵਗੈਰਾ, ਉਹਦਾ ਵੀ ਪ੍ਰਬੰਧ ਕੀਤਾ ਗਿਆ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜੀ, ਸ਼ਾਮ ਲਾਲ ਜੀ?
ਨਹੀਂ, ਨਹੀਂ, ਨਹੀਂ।
ਠੀਕ ਹੋ? ਚਲੋ। ਹਾਂ, ਇੱਕ ਉਧਰੋਂ ਵੀ।
ਹੈਲੋ, ਹਾਂਜੀ।
ਸਾਰੀ ਝਲਕ ਦਿਖਾ ਦੇ। ਸੋ ਜੁੜੇ ਰਹਿਣਾ ਤੁਸੀਂ Real Fact News ਦੇ ਨਾਲ। ਇਸ ਕੈਂਪ ਤੇ ਜਦੋਂ ਹੀ ਕੋਈ ਅਪਡੇਟ, ਕੋਈ ਹੋਰ ਸ਼ਖਸੀਅਤਾਂ ਆਉਂਦੀਆਂ, ਦੁਬਾਰਾ ਫੇਰ ਤੁਹਾਨੂੰ ਇਸ ਕੈਂਪ ਦੇ ਨਾਲ ਜੋੜਾਂਗੇ। ਫਿਲਹਾਲ ਅਸੀਂ ਲੈਂਦੇ ਹਾਂ ਇਜਾਜ਼ਤ ਔਰ ਜਲਦੀ ਫੇਰ ਤੁਹਾਨੂੰ ਅੱਜ ਦੇ ਇਸ ਛੇਵੇਂ ਬਲੱਡ ਡੋਨੇਸ਼ਨ ਕੈਂਪ ਦੇ ਨਾਲ ਫੇਰ ਲੈ ਕੇ ਜੁੜਾਂਗੇ।